ਧਨਾਸਰੀ ਬਾਣੀ ਭਗਤਾਂ ਕੀ ਤਰਲੋਚਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਰਾਇਣ ਨਿੰਦਸ ਕਾਏ ਭੂਲੀ ਗਵਾਰੀ, ਦੁਕ੍ਰਿਤ ਸੁਕ੍ਰਿਤ ਥਾਰੋ ਕਰਮ ਰੀ ਰਹਾਉ। ਨਾਰਾਇਣ ਨਿੰਦਸ ਕਾਏ ਭੂਲੀ ਗਵਾਰੀ। ਹੇ ਭੁੱਲੀ ਹੋਈ ਮੂਰਖ ਜੀਵ ਇਸਤਰੀ, ਉਸ ਪਰਮਾਤਮਾ ਨੂੰ ਕਿਉਂ ਦੋਸ਼ ਦੇ ਰਹੀ ਹੈ? ਦੁਕ੍ਰਿਤ ਸੁਕ੍ਰਿਤ ਥਾਰੋ ਕਰਮ ਰੀ, ਪਾਪ ਤੇ ਪੁੰਨ ਤੇਰੇ ਕੀਤੇ ਹੋਏ ਕਰਮ ਨੇ ਜਿਨ੍ਹਾਂ ਦੇ ਤੈਨੂੰ ਅੱਜ ਨਤੀਜੇ ਭੁਗਤਣੇ ਪੈ ਰਹੇ ਨੇ। ਆਪਣੀ ਬੀਤ ਚੁੱਕੀ ਜ਼ਿੰਦਗੀ ਦੇ ਵਿੱਚ ਦੇ ਜੇ ਤੂੰ ਕੋਈ ਚੰਗੇ ਕੰਮ ਕੀਤੇ ਸੀ, ਉਹਨਾਂ ਦੇ ਤੈਨੂੰ ਅੱਜ ਚੰਗੇ ਨਤੀਜੇ ਮਿਲਦੇ ਪਏ ਆ। ਜੇ ਕੁਝ ਮਾੜਾ ਕੀਤਾ ਸੀ, ਮਾੜੇ ਨਤੀਜੇ ਤੈਨੂੰ ਮਿਲਦੇ ਪਏ ਆ। ਹੁਣ ਜੇ ਤੇਰੀ ਜ਼ਿੰਦਗੀ ਦੇ ਵਿੱਚ ਕੁਝ ਮਾੜਾ ਵਾਪਰ ਰਿਹਾ ਤਾਂ ਪਰਮਾਤਮਾ ਨੂੰ ਦੋਸ਼ ਦੇਣ ਦਾ ਕੋਈ ਫਾਇਦਾ ਨਹੀਂ। ਸੋ ਜੇਕਰ ਪਰਮਾਤਮਾ ਨੂੰ ਦੋਸ਼ ਨਹੀਂ ਦੇਣਾ ਤਾਂ ਕੀ ਕਰਨਾ ਹੈ? ਉਹਦੀ ਰਜ਼ਾ ਦੇ ਵਿੱਚ ਰਾਜ਼ੀ ਹੋ ਜਾਣਾ। ਇਸ ਗੱਲ ਨੂੰ ਮੰਨ ਲੈਣਾ ਹੈ ਕਿ ਬੀਤ ਚੁੱਕੇ ਸਮੇਂ ਦੇ ਵਿੱਚ ਜੋ ਵੀ ਅਸੀਂ ਕੀਤਾ, ਉਹੀ ਕੀਤਾ ਜਿੰਨੀ ਕੁ ਅਕਲ ਸਾਨੂੰ ਉਸ ਪਰਮਾਤਮਾ ਨੇ ਉਸ ਵਕਤ ਬਖਸ਼ੀ ਸੀ। ਜੋ ਸਮਝ, ਜੋ ਖਿਆਲ, ਜੋ ਵਿਚਾਰ ਸਾਡੇ ਮਨ ਦੇ ਵਿੱਚ ਉਸ ਵਕਤ ਪਰਮਾਤਮਾ ਨੇ ਉਤਪੰਨ ਕੀਤੇ, ਉਹਨਾਂ ਦੇ ਅਨੁਸਾਰ ਹੀ ਅਸੀਂ ਫੈਸਲੇ ਕੀਤੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਕਰਮ ਕੀਤੇ। ਹੁਣ ਜਿਹੜੇ ਉਹ ਕਰਮ ਕੀਤੇ ਨੇ, ਉਹਨਾਂ ਦੇ ਨਤੀਜੇ ਤੇ ਮਿਲਣੇ ਹੀ ਨੇ, ਪਰ ਇਹ ਵੀ ਕੋਈ ਅਣਹੋਣੇ ਨਹੀਂ। ਉਸ ਪਰਮਾਤਮਾ ਨੇ ਸਾਡੇ ਲਈ ਇਹੀ ਨਤੀਜੇ ਨਿਰਧਾਰਤ ਕੀਤੇ ਸੀ, ਤਾਂਹੀਏ ਸਾਨੂੰ ਉੱਦਾਂ ਦੇ ਵਿਚਾਰ ਦਿੱਤੇ ਤੇ ਸਾਡੇ ਤੋਂ ਉੱਦਾਂ ਦੇ ਕਰਮ ਕਰਵਾਏ। ਮੁੱਕਦੀ ਗੱਲ ਇਹ ਹੈ ਕਿ ਜੋ ਹੋਣਾ ਹੈ ਉਹੀ ਹੋਣਾ ਹੈ। ਸਾਡੇ ਵੱਲੋਂ ਹੁਣ ਕੋਈ ਖਾਸ ਤਰੀਕਿਆਂ ਦੇ ਜੇ ਅਸੀਂ ਯਤਨ ਕਰਾਂਗੇ ਤੇ ਉਹਦੇ ਨਾਲ ਸਾਡੇ ਪਿਛਲੇ ਕੀਤੇ ਕਰਮਾਂ ਦੇ ਜਿਹੜੇ ਸੰਸਕਾਰ ਨੇ ਉਹ ਮਿਟ ਨਹੀਂ ਜਾਣੇ, ਉਹ ਨਤੀਜੇ ਸਾਨੂੰ ਮਿਲ ਕੇ ਹੀ ਰਹਿਣੇ ਆ। ਸੋ ਪਰਮਾਤਮਾ ਨੂੰ ਦੋਸ਼ ਦੇਣ ਦਾ ਕੋਈ ਫਾਇਦਾ ਨਹੀਂ। ਬਾਕੀ ਦੇ ਇਸ ਸ਼ਬਦ ਦੇ ਵਿੱਚ ਭਗਤ ਤਰਲੋਚਨ ਜੀ ਪੁਰਾਤਨ ਹਿੰਦੂ ਸ਼ਾਸਤਰਾਂ ਦੇ ਵਿੱਚੋਂ ਕਈ ਸਾਰੀਆਂ ਉਦਾਹਰਨਾਂ ਦਿੰਦੇ ਨੇ, ਜਿਨ੍ਹਾਂ ਦੇ ਰਾਹੀਂ ਭਗਤ ਜੀ ਪ੍ਰਚਲਿਤ ਰਸਮਾਂ ਦਾ, ਪ੍ਰਥਾਵਾਂ ਦਾ ਖੰਡਨ ਕਰਦੇ ਨੇ। ਕਿਉਂਕਿ ਆਮ ਤੌਰ ਤੇ ਕੀ ਹੁੰਦਾ ਹੈ, ਲੋਕ ਮੂਰਤੀ ਪੂਜਾ ਕਰਦੇ ਹੈ, ਦਾਨ ਪੁੰਨ ਕਰਦੇ ਆ, ਤੀਰਥ ਇਸ਼ਨਾਨ ਕਰਦੇ ਆ, ਇਹ ਸੋਚ ਲੈ ਕੇ ਕਿ ਅਜਿਹਾ ਕਰਕੇ ਉਹ ਕੁਝ ਖਾਸ ਹਾਸਲ ਕਰ ਲੈਣਗੇ, ਜਾਂ ਫਿਰ ਜੇ ਆਪਣੇ 'ਚ ਕੋਈ ਦੋਸ਼ ਨੇ, ਕੋਈ ਨੁਕਸ ਨੇ, ਉਹਨਾਂ ਨੂੰ ਹਟਾ ਲੈਣਗੇ। ਤੇ ਅਜਿਹੀਆਂ ਉਦਾਹਰਨਾਂ ਭਗਤ ਜੀ ਪੇਸ਼ ਕਰਦੇ ਨੇ ਜਿਨ੍ਹਾਂ ਤੋਂ ਬਿਹਤਰ ਇਹ ਕਰਮ ਅਸੀਂ ਨਹੀਂ ਕਰ ਸਕਦੇ, ਪਰ ਫਿਰ ਵੀ ਉਹ ਲੋਕ ਕੁਝ ਖਾਸ ਹਾਸਲ ਕਰ ਨਹੀਂ ਸਕੇ ਤੇ ਆਪਣੇ ਨੁਕਸ ਹਟਾ ਨਹੀਂ ਸਕੇ। ਪਹਿਲੀ ਉਦਾਹਰਨ ਚੰਦਰਮਾ ਦੀ ਲੈਂਦੇ ਨੇ। ਸ਼ੰਕਰਾ ਮਸਤਕ ਬਸਤਾ ਸੁਰਸਰੀ ਇਸ਼ਨਾਨ ਰੇ, ਕੁਲ ਜਨ ਮਧੇ ਮਿਲਿਓ ਸਾਰੰਗ ਪਾਨ ਰੇ, ਕਰਮ ਕਰ ਕਲੰਕ ਮਫੀਟਸਰੀ। ਸ਼ੰਕਰਾ ਮਸਤਕ ਭਾਵ ਕਿ ਸ਼ਿਵ ਜੀ ਦਾ ਮੱਥਾ, ਉਸ ਮੱਥੇ ਦੇ ਉੱਤੇ ਚੰਨ ਵੀ ਵਸਦਾ ਦਿਖਾਇਆ ਗਿਆ ਹੈ ਤੇ ਉਸ ਮੱਥੇ ਦੇ ਵਿੱਚੋਂ ਗੰਗਾ ਨਿਕਲਦੀ ਵੀ ਦਿਖਾਈ ਗਈ ਹੈ, ਤੇ ਉਸੇ ਦੀ ਕੁੱਲ ਦੇ ਵਿੱਚੋਂ ਹੀ ਵਿਸ਼ਨੂੰ ਨੇ ਵੀ ਜਨਮ ਲਿਆ। ਹੁਣ ਕੁੱਲ ਵੀ ਚੰਗੀ ਹੈ, ਗੰਗਾ ਦੇ ਵਿੱਚ ਇਸ਼ਨਾਨ ਵੀ ਕਰ ਰਿਹਾ ਹੈ, ਪਰ ਦਾਗ ਫੇਰ ਵੀ ਨਹੀਂ ਲੱਥਾ। ਤਾਂ ਫਿਰ ਅਸੀਂ ਇੱਕ ਅੱਧੀ ਵਾਰੀ ਗੰਗਾ ਦੇ ਵਿੱਚ ਇਸ਼ਨਾਨ ਕਰਕੇ ਆਪਣੀ ਆਤਮਾ ਤੇ ਲੱਗੇ ਦਾਗਾਂ ਨੂੰ ਕਿਵੇਂ ਮਿਟਾ ਸਕਦੇ ਹਾਂ? ਵਿਸ਼ਵ ਕਾ ਦੀਪਕ ਸੁਆਮੀ ਤਾਚੇ ਰੇ, ਸਵਾਰਥੀ ਪੰਖੀ ਰਾਏ ਗਰੁੜ ਤਾਚੇ ਬਾਦਵਾ, ਕਰਮ ਕਰ ਅਰੁਣ ਪਿੰਗਲਾਰੀ। ਗਰੁੜ ਪੰਛੀ ਨੂੰ ਪੰਛੀਆਂ ਦਾ ਰਾਜਾ ਮੰਨਿਆ ਜਾਂਦਾ ਹੈ। ਦੁਸ਼ਹਿਰੇ ਵਾਲੇ ਦਿਨ ਉਹਦਾ ਦਰਸ਼ਨ ਕਰਨ ਦੇ ਲਈ ਲੋਕ ਦੌੜਦੇ ਹੈ ਤੇ ਹਰ ਸੰਗਰਾਂਦ ਨੂੰ ਸੂਰਜ ਦੀ ਲੋਕ ਪੂਜਾ ਕਰਦੇ ਹੈ। ਸੂਰਜ ਦਾ ਇੱਕ ਰਥਵਾਹੀ ਮੰਨਿਆ ਗਿਆ ਅਰੁਣ, ਤੇ ਅਰੁਣ ਪਿੰਗਲਾ ਸੀ। ਹੁਣ ਜਿਹੜੇ ਸੂਰਜ ਦੀ ਲੋਕ ਪੂਜਾ ਕਰਦੇ ਆ, ਉਸ ਸੂਰਜ ਦਾ ਰਥਵਾਹੀ ਹੋ ਕੇ ਅਰੁਣ ਆਪਣਾ ਪਿੰਗਲਾਪਣ ਦੂਰ ਨਹੀਂ ਕਰ ਸਕਿਆ। ਜਿਹੜੇ ਗਰੁੜ ਪੰਛੀ ਨੂੰ ਇੰਨਾ ਉੱਤਮ ਮੰਨਿਆ ਜਾਂਦਾ, ਉਹਦਾ ਭਰਾ ਹੋ ਕੇ ਵੀ ਅਰੁਣ ਆਪਣਾ ਪਿੰਗਲਾਪਣ ਦੂਰ ਨਹੀਂ ਕਰ ਸਕਿਆ। ਫਿਰ ਅਸੀਂ ਸੂਰਜ ਦੀ ਪੂਜਾ ਕਰਕੇ ਜਾਂ ਗਰੁੜ ਦਾ ਦਰਸ਼ਨ ਕਰਕੇ ਆਪਣੇ ਨੁਕਸ ਖਤਮ ਕਰਨ ਦੀ ਇੱਛਾ ਕਿਵੇਂ ਰੱਖ ਸਕਦੇ ਹਾਂ? ਅਰੁਣ ਨਾਲੋਂ ਜ਼ਿਆਦਾ ਤੇ ਸੂਰਜ ਨੂੰ ਅਸੀਂ ਖੁਸ਼ ਨਹੀਂ ਕਰ ਸਕਦੇ, ਤੇ ਫਿਰ ਜੇ ਉਹ ਆਪਣਾ ਪਿੰਗਲਾਪਣ ਦੂਰ ਨਹੀਂ ਕਰ ਸਕਿਆ ਤਾਂ ਅਸੀਂ ਕੀ ਉਮੀਦ ਲਾਈ ਬੈਠੇ ਹਾਂ? ਅਨੇਕ ਪਾਤਕ ਹਰਤਾ ਤ੍ਰਿਭਵਨ ਨਾਥਰੀ, ਤੀਰਥ ਤੀਰਥ ਭ੍ਰਮਤਾ ਲਹੈ ਨਾ ਪਾਰਰੀ, ਕਰਮ ਕਰ ਕਪਾਲ ਮਫੀਟਸਰੀ।
ਜਦੋਂ ਬ੍ਰਹਮਾ ਆਪਣੀ ਹੀ ਲੜਕੀ ਉੱਤੇ ਮੋਹਿਤ ਹੋ ਗਿਆ ਸੀ ਤਾਂ ਸ਼ਿਵ ਜੀ ਨੇ ਉਹਦਾ ਇੱਕ ਸਿਰ ਕੱਟ ਦਿੱਤਾ ਸੀ ਤੇ ਇਹ ਮੰਨਿਆ ਜਾਂਦਾ ਹੈ ਕਿ ਉਹ ਕੱਟਿਆ ਹੋਇਆ ਸਿਰ ਸ਼ਿਵ ਜੀ ਦੇ ਹੱਥ ਨਾਲ ਜੁੜ ਗਿਆ, ਉਹ ਖੋਪੜੀ ਸ਼ਿਵ ਜੀ ਦੇ ਹੱਥ ਨਾਲ ਜੁੜ ਗਈ। ਬੜੇ ਤੀਰਥਾਂ ਦੇ ਉੱਤੇ ਸ਼ਿਵ ਜੀ ਗਏ, ਪਰ ਉਹ ਖੋਪੜੀ ਉਹਨਾਂ ਦੇ ਹੱਥ ਨਾਲੋਂ ਨਹੀਂ ਲੱਥੀ। ਸੋ ਬ੍ਰਹਮ ਹੱਤਿਆ ਦੇ ਕੀਤੇ ਕਰਮ ਅਨੁਸਾਰ ਸ਼ਿਵ ਜੀ ਦੇ ਹੱਥ ਨਾਲੋਂ ਖੋਪੜੀ ਨਾ ਲਹਿ ਸਕੀ। ਭਾਵੇਂ ਕਿ ਸ਼ਿਵ ਜੀ ਨੂੰ ਸਾਰੇ ਜਗਤ ਦਾ ਨਾਥ ਸਮਝਿਆ ਜਾਂਦਾ ਹੈ, ਹੋਰ ਜੀਵਾਂ ਦੇ ਅਨੇਕਾਂ ਪਾਪਾਂ ਦਾ ਨਾਸ ਕਰਨ ਵਾਲਾ ਸਮਝਿਆ ਜਾਂਦਾ ਹੈ, ਖੁਦ ਉਹ ਤੀਰਥਾਂ ਉੱਤੇ ਭਟਕਦਾ ਫਿਰਿਆ, ਖੋਪੜੀ ਤੋਂ ਖਲਾਸੀ ਨਹੀਂ ਪਾ ਸਕਿਆ। ਇੱਕ ਕਰਮ ਕੀਤਾ, ਉਹਦਾ ਨਤੀਜਾ ਉਹਦੇ ਨਾਲ ਚੰਬੜ ਗਿਆ, ਉਹਦੇ ਤੋਂ ਉਹ ਖਲਾਸੀ ਨਹੀਂ ਪਾ ਸਕਿਆ। ਫਿਰ ਅਸੀਂ ਕੀ ਉਮੀਦ ਰੱਖਦੇ ਹਾਂ ਕਿ ਸ਼ਿਵ ਜੀ ਦੀ ਪੂਜਾ ਕਰਕੇ ਅਸੀਂ ਆਪਣੇ ਮੱਥਿਆਂ ਦੇ ਉੱਤੇ ਲੱਗੇ ਹੋਏ ਕਰਮਾਂ ਦੇ ਸੰਸਕਾਰਾਂ ਨੂੰ ਮਿਟਾ ਸਕਾਂਗੇ, ਆਪਣੇ ਨਾਲੋਂ ਲਾਹ ਸਕਾਂਗੇ? ਜੋ ਕੁਝ ਅਸੀਂ ਕਰ ਲਿਆ ਉਹਦਾ ਨਤੀਜਾ ਭੁਗਤਣਾ ਹੀ ਪੈਣਾ ਹੈ। ਭਾਵੇਂ ਜੋ ਮਰਜ਼ੀ ਪੂਜਾ ਕਰ ਲਈਏ, ਜਿੱਥੇ ਮਰਜ਼ੀ ਤੀਰਥਾਂ ਤੇ ਇਸ਼ਨਾਨ ਕਰ ਲਈਏ, ਉਸ ਸੰਸਕਾਰ ਨੂੰ ਅਸੀਂ ਲਾਹ ਨਹੀਂ ਸਕਦੇ। ਸ਼ਿਵ ਜੀ ਖੁਦ ਨਹੀਂ ਲਾਹ ਸਕੇ ਤੇ ਆਪਾਂ ਕਿਹਦੇ ਵਿਚਾਰੇ ਹਾਂ?
ਅੰਮ੍ਰਿਤ ਸਸੀਐ ਧੇਨ ਲక్ష్ਮੀ, ਕਲਪੱਤਰ ਸਿਖਰ ਸੁਨਾਗਰ, ਨਦੀ ਚੇ ਨਾਥਨ, ਕਰਮ ਕਰ ਖਾਰਮ ਫੀਟਸਰੀ।
ਹੁਣ ਸਮੁੰਦਰ ਦੀ ਗੱਲ ਕਰਦੇ ਨੇ ਕਿ ਆਪਣੇ ਕੀਤੇ ਮੰਦ ਕਰਮ ਅਨੁਸਾਰ ਸਮੁੰਦਰ ਦੇ ਵਿੱਚ ਖਾਰਾਪਣ ਪੈਦਾ ਹੋ ਗਿਆ। ਹੁਣ ਭਾਵੇਂ ਕਿ ਸਮੁੰਦਰ ਨੂੰ ਸਾਰੀਆਂ ਨਦੀਆਂ ਦਾ ਨਾਥ ਮੰਨਿਆ ਜਾਂਦਾ ਹੈ, ਨਦੀਆਂ ਖਾਰੀਆਂ ਨਹੀਂ, ਸਮੁੰਦਰ ਖਾਰਾ ਹੈ। ਭਾਵੇਂ ਕਿ ਸਮੁੰਦਰ ਦੇ ਵਿੱਚੋਂ ਅੰਮ੍ਰਿਤ, ਚੰਦਰਮਾ, ਕਾਮਧੇਨ, ਲక్ష్ਮੀ, ਕਲਪ ਰੁੱਖ, ਸਤਮੂਹਾ ਘੋੜਾ, ਧਨੰਤਰੀ ਵੈਦ ਆਦਿਕ ਚੌਦਾਂ ਰਤਨ ਨਿਕਲੇ, ਪਰ ਸਮੁੰਦਰ ਖੁਦ ਫੇਰ ਵੀ ਖਾਰਾ ਹੈ। ਇੰਨਾ ਮਹਾਨ ਹੋਣ ਦੇ ਬਾਵਜੂਦ, ਇੰਨੇ ਰਤਨਾਂ ਦਾ ਮਾਲਕ ਹੋਣ ਦੇ ਬਾਵਜੂਦ, ਨਦੀਆਂ ਦਾ ਨਾਥ ਹੋਣ ਦੇ ਬਾਵਜੂਦ ਸਮੁੰਦਰ ਆਪਣਾ ਖਾਰਾਪਣ ਦੂਰ ਨਹੀਂ ਕਰ ਸਕਿਆ। ਪੁਰਾਤਨ ਕਥਾਵਾਂ ਦੇ ਵਿੱਚ ਇਹ ਮੰਨਿਆ ਜਾਂਦਾ ਕਿ ਇੱਕ ਵਾਰੀ ਸਮੁੰਦਰ ਟਟੀਹਰੀ ਦੇ ਬੱਚਿਆਂ ਨੂੰ ਰੋੜ੍ਹ ਕੇ ਲੈ ਗਿਆ ਸੀ, ਇਸ ਕਰਕੇ ਉਹ ਖਾਰਾ ਹੋ ਗਿਆ। ਹੁਣ ਉਸ ਕਰਮ ਦਾ ਸੰਸਕਾਰ ਸਮੁੰਦਰ ਅੱਜ ਤੱਕ ਆਪਣੇ ਮੱਥੇ ਤੋਂ ਲਾਹ ਨਹੀਂ ਸਕਿਆ, ਆਪਣੇ ਖਾਰੇਪਣ ਨੂੰ ਦੂਰ ਨਹੀਂ ਕਰ ਸਕਿਆ। ਬੇਸ਼ੱਕ ਉਹਨੇ ਵਿਸ਼ਨੂੰ ਨੂੰ ਚੌਦਾਂ ਰਤਨ ਬਖਸ਼ ਦਿੱਤੇ, ਦੇ ਦਿੱਤੇ, ਤੇ ਅਸੀਂ ਫਿਰ ਦਾਨ ਪੁੰਨ ਦੇ ਵਿੱਚੋਂ ਜਾਂ ਪਰਮਾਤਮਾ ਨੂੰ ਚੀਜ਼ਾਂ ਅਰਪਿਤ ਕਰਨ ਦੇ ਬਦਲੇ ਆਪਣੇ ਕਰਮਾਂ ਤੋਂ ਛੁਟਕਾਰਾ ਪਾਉਣ ਦੀ ਉਮੀਦ ਕਿਵੇਂ ਲਾ ਸਕਦੇ ਹਾਂ?
ਦਾਧੀਲੇ ਲੰਕਾ ਗੜ ਉਪਾੜੀਲੇ, ਰਾਵਣ ਬਣ ਸਲ ਬਿਸਲ ਆਨਤ ਖੀਲੇ ਹਰੀ, ਕਰਮ ਕਰ ਕਛੌਟੀ ਮਫੀਟਸਰੀ।
ਹੁਣ ਹਨੂਮਾਨ ਜੀ ਦੀ ਗੱਲ ਕਰਦੇ ਨੇ ਭਗਤ ਤਰਲੋਚਨ ਜੀ ਕਿ ਆਪਣੇ ਕੀਤੇ ਕਰਮਾਂ ਦੇ ਅਧੀਨ ਹਨੂਮਾਨ ਦੇ ਭਾਗਾਂ 'ਚ ਇੱਕ ਨਿੱਕੀ ਜਿਹੀ ਕੱਛ ਹੀ ਰਹੀ, ਭਾਵੇਂ ਕਿ ਉਹਨੇ ਰਾਮਚੰਦਰ ਜੀ ਦੀ ਇੰਨੀ ਸੇਵਾ ਕੀਤੀ, ਰਾਮਚੰਦਰ ਜੀ ਖਾਤਰ ਲੰਕਾ ਦਾ ਕਿਲ੍ਹਾ ਸਾੜਿਆ, ਰਾਵਣ ਦਾ ਬਾਗ ਉਜਾੜ ਦਿੱਤਾ, ਸੱਲ ਦੂਰ ਕਰਨ ਵਾਲੀ ਬੂਟੀ ਲਿਆ ਕੇ ਰਾਮਚੰਦਰ ਜੀ ਨੂੰ ਪ੍ਰਸੰਨ ਕੀਤਾ, ਪਰ ਹਨੂਮਾਨ ਦੇ ਖੁਦ ਦੇ ਕਰਮਾਂ ਦੇ ਵਿੱਚ ਇੱਕ ਛੋਟੀ ਜਿਹੀ ਕੱਛ ਹੀ ਸੀ, ਤਨ ਢੱਕਣ ਦੇ ਲਈ ਛੋਟਾ ਜਿਹਾ ਕੱਪੜਾ ਹੀ ਰਿਹਾ, ਉਸ ਤੋਂ ਇਲਾਵਾ ਉਹਨੂੰ ਕੁਝ ਨਹੀਂ ਮਿਲ ਸਕਿਆ। ਹੁਣ ਉਹਦੇ ਨਾਲੋਂ ਜ਼ਿਆਦਾ ਤੇ ਰਾਮਚੰਦਰ ਨੂੰ ਅਸੀਂ ਖੁਸ਼ ਨਹੀਂ ਕਰ ਸਕਦੇ। ਸੋ ਜੇ ਰਾਮਚੰਦਰ ਜੀ ਨੂੰ ਇੰਨਾ ਖੁਸ਼ ਕਰਨ ਦੇ ਬਾਵਜੂਦ ਹਨੂਮਾਨ ਨੂੰ ਸਿਰਫ ਕੱਛ ਹੀ ਮਿਲੀ, ਤਾਂ ਫਿਰ ਅਸੀਂ ਕੀ ਉਮੀਦਾਂ ਲਾਉਂਦੇ ਹਾਂ ਕਿ ਰਾਮਚੰਦਰ ਜੀ ਦੀ ਪੂਜਾ ਕਰਕੇ ਅਸੀਂ ਬਹੁਤ ਕੁਝ ਹਾਸਲ ਕਰ ਲਾਂਗੇ। ਤੇ ਅਖੀਰ ਤੇ ਭਗਤ ਤਰਲੋਚਨ ਜੀ ਨਿਚੋੜ ਕੱਢਦੇ ਨੇ, ਕਹਿੰਦੇ ਪੂਰਬਲੋ ਕਿਰਤ ਕਰਮ ਨਾ ਮਿਟੈਰੀ, ਘਰ ਗੇਹਨ ਤਾਚੇ ਮੋਹਿ ਜਾਪੀਅਲੇ ਰਾਮ ਚੇ ਨਾਮੈ ਬਦਤ ਤਰਲੋਚਨ ਰਾਮ ਜੀ। ਹੇ ਮੇਰੀ ਜਿੰਦੇ, ਪਿਛਲਾ ਕੀਤਾ ਕੋਈ ਵੀ ਕਰਮ ਮਿਟਦਾ ਨਹੀਂ। ਭਾਵੇਂ ਅਸੀਂ ਅਵਤਾਰ ਪੂਜਾ ਕਰ ਲਈਏ, ਤੀਰਥ ਇਸ਼ਨਾਨ ਕਰ ਲਈਏ, ਦਾਨ ਪੁੰਨ ਕਰ ਲਈਏ, ਦੁਨੀਆ ਦਾ ਜਿਹੜਾ ਮਰਜ਼ੀ ਕਰਮ ਕਾਂਡ ਕਰ ਲਈਏ, ਪਰ ਜਿਹੜੇ ਕਰਮ ਅਸੀਂ ਕਰ ਲਏ ਉਹਨਾਂ ਦਾ ਨਤੀਜਾ ਸਾਨੂੰ ਮਿਲਣਾ ਹੀ ਮਿਲਣਾ ਹੈ। ਕਰ ਸਕਦੇ ਹਾਂ ਤਾਂ ਪ੍ਰਮਾਤਮਾ ਦਾ ਨਾਮ ਸਿਮਰ ਸਕਦੇ ਹਾਂ, ਉਹਦੇ ਨਾਲ ਉਹਦੀ ਰਜ਼ਾ ਦੇ ਵਿੱਚ ਰਾਜ਼ੀ ਹੋਇਆ ਜਾਂਦਾ ਹੈ। ਉਹਨਾਂ ਕਰਮਾਂ ਦੇ ਜਿਹੜੇ ਵੀ ਨਤੀਜੇ ਮਿਲਦੇ ਨੇ ਉਹਨਾਂ ਨੂੰ ਖਿੜੇ ਮੱਥੇ ਸਵੀਕਾਰ ਕਰਨ ਦਾ ਬਲ ਮਿਲ ਜਾਂਦਾ ਹੈ। ਇਸੇ ਲਈ ਕਹਿੰਦੇ ਭਗਤ ਤਰਲੋਚਨ ਜੀ ਕਹਿੰਦੇ ਕਿ ਤਾਂਹੀਏ ਮੈਂ ਤਾਂ ਪਰਮਾਤਮਾ ਦਾ ਨਾਮ ਹੀ ਸਿਮਰਦਾ ਹਾਂ। ਤਰਲੋਚਨ ਆਖਦਾ ਹੈ ਕਿ ਮੈਂ ਤਾਂ ਰਾਮ ਰਾਮ ਹੀ ਜਪਦਾ ਹਾਂ।
ਸ੍ਰੀ ਸੈਣ ਧੂਪ ਦੀਪ ਘ੍ਰਿਤ ਸਾਜ ਆਰਤੀ, ਵਾਰਨੇ ਜਾਓ ਕਮਲਾਪਤੀ।
ਹੇ ਮਾਇਆ ਦੇ ਮਾਲਕ ਪ੍ਰਭੂ, ਮੈਂ ਤੇਥੋਂ ਸਦਕੇ ਜਾਂਦਾ ਹਾਂ। ਤੇਰੇ ਤੋਂ ਸਦਕੇ ਜਾਣਾ ਹੀ ਧੂਫ, ਦੀਵੇ ਤੇ ਘਿਓ ਆਦਿਕ ਸਮੱਗਰੀ ਇਕੱਠੀ ਕਰਕੇ ਤੇਰੀ ਆਰਤੀ ਕਰਨੀ ਹੈ। ਸੋ ਇਹਨਾਂ ਚੀਜ਼ਾਂ ਨੂੰ ਇਕੱਠਿਆਂ ਕਰਕੇ ਜਿਵੇਂ ਲੋਕ ਆਰਤੀ ਕਰਦੇ ਹੈ, ਉਸ ਆਰਤੀ ਨਾਲੋਂ ਬਿਹਤਰ ਹੈ ਕਿ ਉਸ ਪਰਮਾਤਮਾ ਤੋਂ ਅਸੀਂ ਸਦਕੇ ਜਾਈਏ, ਬਲਿਹਾਰੇ ਜਾਈਏ ਕਿ ਉਹਨੇ ਇੰਨੀ ਵਿਸ਼ਾਲ ਕੁਦਰਤ ਬਣਾਈ, ਉਹਨੇ ਸਾਨੂੰ ਬਣਾਇਆ, ਸਾਨੂੰ ਅਕਲਾਂ ਬਖਸ਼ੀਆਂ, ਸਾਨੂੰ ਇੰਨੀਆਂ ਬਖਸ਼ਿਸ਼ਾਂ ਕੀਤੀਆਂ।
ਉਹਦੇ ਤੋਂ ਸਦਕੇ ਜਾਈਏ, ਇਹੀ ਅਸਲ ਆਰਤੀ ਹੈ।
ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ ਕੋ ਰਹਾਉ।
ਹੇ ਹਰੀ, ਹੇ ਰਾਜਨ, ਹੇ ਰਾਮ, ਤੇਰੀ ਮਿਹਰ ਨਾਲ ਮੇਰੇ ਅੰਦਰ ਸਦਾ ਹੀ ਤੇਰੇ ਨਾਮ ਸਿਮਰਨ ਦਾ ਆਨੰਦ ਮੰਗਲ ਹੋ ਰਿਹਾ ਹੈ।
ਊਤਮ ਦਿਅਰਾ ਨਿਰਮਲ ਬਾਤੀ, ਤੁਹੀ ਨਿਰੰਜਨ ਕਮਲਾ ਪਾਤੀ।
ਹੇ ਕਮਲਾਪਤੀ, ਤੂੰ ਨਿਰੰਜਨ ਹੀ ਮੇਰੇ ਲਈ, ਕਿ ਤੂੰ ਖੁਦ ਹੀ ਮੇਰੇ ਲਈ ਆਰਤੀ ਕਰਨ ਦੇ ਲਈ ਸੋਹਣਾ ਚੰਗਾ ਦੀਵਾ ਤੇ ਸਾਫ਼ ਸੁਥਰੀ ਵੱਟੀ ਹੈ।
ਰਾਮਾ ਭਗਤ ਰਾਮਾਨੰਦ ਜਾਣੈ, ਪੂਰਨ ਪਰਮਾਨੰਦ ਵਖਾਨੈ।
ਜੋ ਮਨੁੱਖ ਸਰਵ ਵਿਆਪਕ ਪਰਮ ਆਨੰਦ ਰੂਪ ਪ੍ਰਭੂ ਦੇ ਗੁਣ ਗਾਉਂਦਾ ਹੈ, ਉਹ ਪ੍ਰਭੂ ਦੀ ਭਗਤੀ ਦੀ ਬਰਕਤ ਨਾਲ ਉਸ ਦੇ ਮਿਲਾਪ ਦਾ ਆਨੰਦ ਮਾਣਦਾ ਹੈ।
ਮਦਨ ਮੂਰਤ ਭੈ ਤਾਰ ਗੋਬਿੰਦੇ, ਸੈਨ ਭਣੈ ਭਜ ਪਰਮਾਨੰਦੇ।
ਸੈਨ ਆਖਦਾ ਹੈ, ਹੇ ਮੇਰੇ ਮਨ, ਉਸ ਪਰਮ ਆਨੰਦ ਪ੍ਰਮਾਤਮਾ ਦਾ ਸਿਮਰਨ ਕਰ ਜੋ ਸੋਹਣੇ ਸਰੂਪ ਵਾਲਾ ਹੈ, ਜੋ ਸੰਸਾਰ ਦੇ ਡਰਾਂ ਤੋਂ ਪਾਰ ਲੰਘਾਉਣ ਵਾਲਾ ਹੈ ਤੇ ਜੋ ਸ੍ਰਿਸ਼ਟੀ ਦੀ ਸਾਰ ਲੈਣ ਵਾਲਾ ਹੈ। ਪੀਪਾ, ਭਗਤ ਪੀਪਾ ਜੀ।
ਕਾਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨੈਬੇਦਾ ਕਾਇਓ ਪੂਜੋ ਪਾਤੀ।
ਭਗਤ ਪੀਪਾ ਜੀ ਕਾਇਆ ਦੀ ਤੇ ਸਰੀਰ ਦੀ ਖੋਜ ਦੇ ਉੱਤੇ ਜ਼ੋਰ ਦਿੰਦੇ ਨੇ। ਕਹਿੰਦੇ ਕਾਇਆ ਦੀ ਖੋਜ ਹੀ ਮੇਰਾ ਦੇਵਤਾ ਹੈ, ਸਰੀਰ ਦੀ ਖੋਜ ਹੀ ਮੇਰਾ ਮੰਦਰ ਹੈ। ਕਾਇਆ ਦੀ ਖੋਜ ਹੀ ਮੈਂ ਜੰਗਮ ਤੇ ਜਾਤਰੂ ਲਈ ਤੀਰਥ ਦੀ ਯਾਤਰਾ ਹੈ। ਸਰੀਰ ਦੀ ਖੋਜ ਹੀ ਮੇਰੇ ਵਾਸਤੇ ਅੰਦਰ ਵਸਦੇ ਦੇਵਤੇ ਲਈ ਧੂਪ, ਦੀਪ ਤੇ ਨਿਵੈਦ ਹੈ। ਕਾਇਆ ਦੀ ਖੋਜ ਕਰਕੇ ਹੀ ਮੈਂ ਮਨ ਨੂੰ ਪੱਤਰ ਭੇਟ ਰੱਖ ਕੇ ਆਪਣੇ ਅੰਦਰ ਵਸਦੇ ਇਸ਼ਟ ਦੇਵ ਦੀ ਪੂਜਾ ਕਰ ਰਿਹਾ ਹਾਂ। ਸੋ ਫਿਰ ਤੋਂ ਪ੍ਰਚਲਿਤ ਕਰਮ ਕਾਂਡਾਂ ਦਾ ਜ਼ਿਕਰ ਕਰਦੇ ਹੋਏ ਭਗਤ ਪੀਪਾ ਜੀ ਸਾਨੂੰ ਦੱਸਦੇ ਨੇ ਕਿ ਉਹਨਾਂ ਕਰਮ ਕਾਂਡਾਂ ਦੇ ਨਾਲੋਂ ਬਿਹਤਰ ਹੈ ਕਿ ਅਸੀਂ ਆਪਣੇ ਆਤਮਾ ਦੀ ਤੇ ਆਪਣੇ ਸਰੀਰ ਦੀ ਖੋਜ ਕਰੀਏ, ਆਪਣੇ ਸਰੀਰ ਨੂੰ ਜਾਣੀਏ ਤੇ ਆਪਣੀ ਆਤਮਾ ਨੂੰ ਜਾਣੀਏ। ਕਿੱਦਾਂ ਦੀਆਂ ਸਥਿਤੀਆਂ ਦੇ ਵਿੱਚ ਅਸੀਂ ਕਿੱਦਾਂ ਦਾ ਮਹਿਸੂਸ ਕਰਦੇ ਹਾਂ, ਸਾਰਾ ਦਿਨ ਸਾਡੇ ਮਨ ਵਿੱਚ ਕਿੱਦਾਂ ਕਿੱਦਾਂ ਦੇ ਖਿਆਲ ਚੱਲਦੇ ਰਹਿੰਦੇ ਨੇ ਤੇ ਉਹ ਖਿਆਲ ਸਾਡੇ ਸਰੀਰ ਨੂੰ ਕਿੱਦਾਂ ਕਿੱਦਾਂ ਪ੍ਰਭਾਵਿਤ ਕਰਦੇ ਨੇ।
ਇੰਨੇ ਅਸੀਂ ਆਪਣੇ ਸਰੀਰ ਦੇ ਤੇ ਆਪਣੀ ਆਤਮਾ ਦੇ ਗਿਆਨੀ ਹੋ ਜਾਈਏ, ਇਹ ਬਿਹਤਰ ਹੈ ਤੀਰਥਾਂ ਨਾਲੋਂ ਤੇ ਆਰਤੀਆਂ ਨਾਲੋਂ।
ਕਾਇਆ ਬਹੁ ਖੰਡ ਖੋਜ ਤੇ ਨਵ ਨਿਧ ਪਾਈ, ਨਾ ਕਛ ਆਇਬੋ ਨਾ ਕਛ ਜਾਇਬੋ, RAM ਕੀ ਦੁਹਾਈ। ਰਹਾਉ।
ਕਹਿੰਦੇ ਦੇਸਾਂ ਦਸਾਂਤਰਾਂ ਨੂੰ ਖੋਜ ਕੇ ਆਖਰ ਆਪਣੇ ਸਰੀਰ ਦੇ ਅੰਦਰ ਹੀ ਮੈਂ ਪ੍ਰਭੂ ਦਾ ਨਾਮ ਰੂਪ ਨੌ ਨਿਧੀ ਲੱਭ ਲਈ ਹੈ। ਹੁਣ ਮੇਰੀ ਕਾਇਆ ਵਿੱਚ ਪਰਮਾਤਮਾ ਦੀ ਯਾਦ ਦਾ ਹੀ ਤੇਜ ਪ੍ਰਤਾਪ ਹੈ। ਉਹਦੀ ਬਰਕਤ ਦੇ ਨਾਲ ਮੇਰੇ ਲਈ ਨਾ ਕੁਝ ਜੰਮਦਾ ਤੇ ਨਾ ਕੁਝ ਮਰਦਾ। ਹੁਣ ਜਦੋਂ ਜਨਮ ਹੁੰਦਾ ਪਰਿਵਾਰ ਦੇ ਵਿੱਚ ਕਿਸੇ ਦਾ ਵੀ, ਤਾਂ ਪਰਿਵਾਰ ਦੇ ਜਿਹੜੇ ਮੈਂਬਰ ਹੁੰਦੇ ਉਹਨਾਂ ਨੂੰ ਖੁਸ਼ੀ ਹੁੰਦੀ ਹੈ। ਜਦੋਂ ਕੁਝ ਮਰਦਾ ਦੁੱਖ ਹੁੰਦਾ। ਜਦੋਂ ਕੋਈ ਫਾਇਦਾ ਹੋ ਜੇ ਅਸੀਂ ਖੁਸ਼ ਹੋ ਜਾਂਦੇ ਹਾਂ, ਕੁਝ ਨੁਕਸਾਨ ਹੋ ਜੇ ਅਸੀਂ ਦੁਖੀ ਹੋ ਜਾਂਦੇ ਹਾਂ। ਪਰਮਾਤਮਾ ਦੇ ਨਾਮ ਦੇ ਵਿੱਚ ਜਦੋਂ ਸਾਡੀ ਸੁਰਤ ਜੁੜ ਗਈ, ਅਸੀਂ ਸਥਿਰਤਾ ਹਾਸਲ ਕਰ ਲੈਂਦੇ ਹਾਂ। ਇਹ ਜਨਮ ਤੇ ਮਰਨ ਦਾ, ਇਹ ਦੁੱਖ ਤੇ ਸੁੱਖ ਦਾ ਜਿਹੜਾ ਚੱਕਰ ਹੈ, ਇਹ ਟੁੱਟ ਜਾਂਦਾ ਹੈ। ਫਿਰ ਨਾ ਹੀ ਤਾਂ ਫਾਇਦਾ ਹੋਣ ਤੇ ਅਸੀਂ ਉਛਲਦੇ ਹਾਂ ਤੇ ਨਾ ਹੀ ਨੁਕਸਾਨ ਹੋਣ ਤੇ ਅਸੀਂ ਦੁਖੀ ਹੁੰਦੇ ਹਾਂ। ਅਸੀਂ ਸਥਿਰ ਹੋ ਜਾਂਦੇ ਹਾਂ, ਟਿਕ ਜਾਂਦੇ ਹਾਂ।
ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ।
ਜਿਹੜਾ ਪਰਮਾਤਮਾ ਸ੍ਰਿਸ਼ਟੀ ਦਾ ਰਚਨਹਾਰ ਹੈ, ਸਾਰੇ ਬ੍ਰਹਮੰਡ ਦੇ ਵਿੱਚ ਵਿਆਪਕ ਹੈ, ਉਹੀ ਸਾਡੇ ਸਰੀਰ ਦੇ ਵਿੱਚ ਵੀ ਹੈ। ਜਿਹੜਾ ਮਨੁੱਖ ਖੋਜ ਕਰਦਾ ਹੈ, ਉਹ ਉਸ ਪਰਮਾਤਮਾ ਨੂੰ ਆਪਣੇ ਸਰੀਰ ਦੇ ਅੰਦਰੋਂ ਹੀ ਲੱਭ ਲੈਂਦਾ ਹੈ। ਹਾਂ, ਜੇ ਸਤਿਗੁਰੂ ਮਿਲ ਪਏ ਤਾਂ ਪਰਮਾਤਮਾ ਦਾ ਲੱਭਣਾ ਸੌਖਾ ਹੋ ਜਾਂਦਾ ਹੈ। ਸਤਿਗੁਰੂ ਸਾਨੂੰ ਗਾਈਡ ਕਰਦਾ ਹੈ, ਸਾਨੂੰ ਰਸਤਾ ਦਿਖਾਉਂਦਾ ਹੈ, ਸਾਡੇ ਅੰਦਰੋਂ ਹੀ ਉਸ ਪਰਮਾਤਮਾ ਨੂੰ ਲੱਭਣ ਦੇ ਵਿੱਚ ਸਾਡੀ ਸਹਾਇਤਾ ਕਰਦਾ ਹੈ।
ਧੰਨਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਰਹਾਉ।
ਹੇ ਪ੍ਰਿਥਵੀ ਦੇ ਪਾਲਣਹਾਰੇ ਪ੍ਰਭੂ, ਮੈਂ ਤੇਰੇ ਦਰ ਦਾ ਮੰਗਤਾ ਹਾਂ, ਮੇਰੀਆਂ ਲੋੜਾਂ ਪੂਰੀਆਂ ਕਰ। ਜੋ ਜੋ ਮਨੁੱਖ ਤੇਰੀ ਭਗਤੀ ਕਰਦੇ ਨੇ, ਉਹਨਾਂ ਦੇ ਤੂੰ ਕੰਮ ਸਿਰੇ ਚਾੜ੍ਹਦਾ ਹੈ। ਤੇ ਭਗਤ ਧੰਨਾ ਜੀ ਨਿਤ ਜੀਵਨ ਨਿਰਵਾਹ ਦੀਆਂ ਵਸਤਾਂ ਉਸ ਪਰਮਾਤਮਾ ਪਾਸੋਂ ਮੰਗਦੇ ਨੇ। ਕਹਿੰਦੇ,
ਦਾਲ ਸੀਧਾ ਮੰਗੋ ਕੀਓ, ਹਮਰਾ ਖੁਸ਼ੀ ਕਰੈ ਨਿਤ ਜੀਓ।
ਕਹਿੰਦੇ ਮੈਂ ਤੇਰੇ ਦਰ ਤੋਂ ਦਾਲ, ਸੀਧਾ, ਸੀਧਾ ਤੋਂ ਭਾਵ ਆਟਾ ਤੇ ਘਿਓ ਮੰਗਦਾ ਹਾਂ, ਜਿਹੜੇ ਮੇਰੀ ਜਿੰਦ ਨੂੰ ਨਿਤ ਸੁਖੀ ਰੱਖਣਗੇ।
ਪਨੀਆਂ ਸਾਧਨ ਨੀਕਾ, ਅਨਾਜ ਮੰਗੋ ਸਤ ਸੀਕਾ।
ਜੁੱਤੀ ਤੇ ਸੋਹਣਾ ਕੱਪੜਾ ਵੀ ਮੰਗਦਾ ਹਾਂ ਤੇ ਸੱਤਾਂ ਸੀਆਂ ਦਾ ਅੰਨ ਵੀ ਤੈਥੋਂ ਹੀ ਮੰਗਦਾ ਹਾਂ।
ਗਊ ਭੈਂਸ ਮੰਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ।
ਹੇ ਗੋਪਾਲ, ਮੈਂ ਗਾਂ ਮੈਂ ਲਵੇਰੀ ਵੀ ਤੇਰੇ ਤੋਂ ਮੰਗਦਾ ਹਾਂ, ਇੱਕ ਅਰਬੀ ਘੋੜੀ ਵੀ ਚਾਹੀਦੀ ਹੈ।
ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ।
ਮੈਂ ਤੇਰਾ ਦਾਸ ਧੰਨਾ ਤੈਥੋਂ ਮੰਗ ਕੇ ਘਰ ਦੀ ਇਸਤਰੀ ਵੀ ਲੈਂਦਾ ਹਾਂ। ਹੁਣ ਇੱਕ ਮੁੱਖ ਭਾਵ ਜੋ ਇਸ ਸ਼ਬਦ ਦੇ ਵਿੱਚੋਂ ਮਿਲਦਾ ਹੈ ਉਹ ਇਹ ਹੈ ਕਿ ਜੋ ਵੀ ਸਾਨੂੰ ਮਿਲਦਾ ਹੈ ਉਸ ਪਰਮਾਤਮਾ ਪਾਸੋਂ ਹੀ ਮਿਲਦਾ ਹੈ ਤੇ ਸਾਡੇ ਜੀਵਨ ਦੇ ਵਿੱਚ ਵਧੇਰੇ ਕੁਝ ਸਾਨੂੰ ਅਣਮੰਗਿਆ ਹੀ ਮਿਲ ਜਾਂਦਾ ਹੈ, ਪਰ ਫਿਰ ਵੀ ਅਸੀਂ ਉਸ ਪਰਮਾਤਮਾ ਦੇ ਦਰ ਦੇ ਮੰਗਤੇ ਹੀ ਹਾਂ, ਕਿਉਂਕਿ ਖੁਦ ਤੋਂ ਅਸੀਂ ਕੁਝ ਨਹੀਂ ਲੈ ਸਕਦੇ। ਜੋ ਉਸ ਪਰਮਾਤਮਾ ਨੇ ਸਾਨੂੰ ਬਖਸ਼ਣਾ ਉਹੀ ਸਾਨੂੰ ਮਿਲਣਾ। ਇੱਕ ਨਿਮਾਣਾਪਣ ਇਸ ਸ਼ਬਦ ਦੇ ਵਿੱਚੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ। ਸਾਡੀ ਅਸਲੀਅਤ ਦਾ ਸਾਨੂੰ ਪਤਾ ਲੱਗਦਾ ਹੈ ਕਿ ਅਸੀਂ ਉਸ ਪਰਮਾਤਮਾ ਦੇ ਦਰ ਦੇ ਮੰਗਤੇ ਹਾਂ, ਆਪਣੇ ਆਪ ਨੂੰ ਬਹੁਤਾ ਕੁਝ ਵੱਡਾ ਨਾ ਸਮਝ ਬੈਠੀਏ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਪਚਾਨਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਚਾਰ ਭਗਤ ਸਾਹਿਬਾਨਾਂ ਦੀ ਬਾਣੀ ਇਸ ਅੰਗ ਦੀ ਗੁਰਬਾਣੀ ਦੇ ਵਿੱਚ ਆਪਾਂ ਪੜ੍ਹੀ। ਭਗਤ ਤਰਲੋਚਨ ਜੀ ਨੇ ਵੱਖ-ਵੱਖ ਕਰਮ ਕਾਂਡਾਂ ਦਾ ਖੰਡਨ ਕਰਦੇ ਹੋਏ ਸਾਨੂੰ ਸਮਝਾਇਆ ਕਿ ਇਤਿਹਾਸ ਦੇ ਵਿੱਚ ਜਾਂ ਪੁਰਾਤਨ ਕਥਾਵਾਂ ਦੇ ਅਨੁਸਾਰ ਬੜੇ-ਬੜੇ ਮਹਾਨ ਮੰਨੇ ਜਾਂਦੇ ਲੋਕਾਂ ਨੇ ਜਾਂ ਸਮੁੰਦਰ ਆਦਿਕ ਨੇ ਦੇਵਤਿਆਂ ਨੂੰ ਬੜਾ ਪ੍ਰਸੰਨ ਕੀਤਾ, ਪਰ ਫਿਰ ਵੀ ਆਪਣੇ ਕਲੰਕ ਉਹ ਲਾਹ ਨਹੀਂ ਸਕੇ। ਤਾਂ ਫਿਰ ਆਪਾਂ ਕਿਸੇ ਦੇ ਵਿਚਾਰੇ ਨਹੀਂ, ਉਹਨਾਂ ਕਰਮ ਕਾਂਡਾਂ ਨੂੰ ਕਰਕੇ ਅਸੀਂ ਵੀ ਕੋਈ ਉਮੀਦਾਂ ਨਹੀਂ ਰੱਖ ਸਕਦੇ ਕਿ ਅਸੀਂ ਆਪਣੇ ਮੱਥਿਆਂ ਤੋਂ ਕੋਈ ਕਲੰਕ ਲਾਹ ਲਾਂਗੇ। ਭਗਤ ਸੈਣ ਜੀ ਸਾਨੂੰ ਪ੍ਰਮਾਤਮਾ ਦਾ ਨਾਮ ਸਿਮਰਨ ਲਈ ਪ੍ਰੇਰਿਤ ਕਰਦੇ ਨੇ ਤੇ ਦੱਸਦੇ ਨੇ ਕਿ ਨਾਮ ਸਿਮਰਨ ਹੀ ਅਸਲ ਆਰਤੀ ਹੈ ਉਸ ਪ੍ਰਮਾਤਮਾ ਦੀ। ਉਸ ਪ੍ਰਮਾਤਮਾ ਤੋਂ ਸਦਕੇ ਜਾਣਾ, ਬਲਿਹਾਰੇ ਜਾਣਾ ਹੀ ਅਸਲ ਆਰਤੀ ਹੈ ਉਸ ਪ੍ਰਮਾਤਮਾ ਦੀ। ਭਗਤ ਪੀਪਾ ਜੀ ਸਾਨੂੰ ਆਪਣੀ ਕਾਇਆ ਤੇ ਆਪਣੇ ਸਰੀਰ ਦੀ ਖੋਜ ਕਰਨ ਦੇ ਲਈ ਪ੍ਰੇਰਦੇ ਨੇ ਤੇ ਭਗਤ ਧੰਨਾ ਜੀ ਮਨੁੱਖ ਦੇ ਨਿਮਾਣੇਪਣ ਦਾ ਅਹਿਸਾਸ ਕਰਾਉਂਦੇ ਨੇ ਕਿ ਕਿਵੇਂ ਮਨੁੱਖ ਉਸ ਪਰਮਾਤਮਾ ਦੇ ਦਰ ਦਾ ਮੰਗਤਾ ਹੈ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।